ਬਟਾਲਾ ਦੇ ਇਸ ਸੁਖਾ ਸਿੰਘ ਮਹਤਾਬ ਸਿੰਘ ਪਾਰਕ ਦੇ ਵਿੱਚ ਜਿਹੜੀ ਜਿਹੜਾ ਇੱਕ ਧਰਨਾ ਇੱਕ ਸਿੰਬੋਲਿਕ ਧਰਨਾ ਜਿਹਨੂੰ ਅਸੀਂ ਸੰਕੇਤਕ ਧਰਨਾ ਕਹਿੰਦੇ ਆ ਉਹ ਧਰਨਾ ਬਟਾਲਾ ਸ਼ਹਿਰ ਦੇ ਜਿੰਨੇ ਵੀ ਇੰਡਸਟ੍ਰੀਅਲਿਸ ਨੇ ਵਪਾਰੀ ਨੇ ਔਰ ਬਟਾਲਾ ਸ਼ਹਿਰ ਦੇ ਜਿੰਨੇ ਵੀ ਲੋਕ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਸੰਕੇਤਕ ਧਰਨਾ ਜਿਹੜਾ ਅੱਜ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਮਿਲ ਕੇ ਲਾਇਆ ਗਿਆ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਜੀ ਨੇ ਇੱਕ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਜਿਸ ਤਰੀਕੇ ਦੀਆਂ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੇ ਵਿੱਚ ਹੋ ਰਿਹਾ ਹੈ ਸੰਕੇਤਕ ਰੂਪ ਦੇ ਵਿੱਚ ਅਸੀਂ ਧਰਨੇ ਸ਼ੁਰੂ ਕਰਾਂਗੇ ਔਰ ਦੁਬਾਰਾ ਤੋਂ ਜਿਸ ਤਰ੍ਹਾਂ ਪਹਿਲਾਂ ਅਸੀਂ 30 ਧਰਨੇ ਪੂਰੇ ਸੂਬੇ ਭਰ ਦੇ ਵਿੱਚ ਲਾਏ ਆ ਵੱਡੇ ਪੱਧਰ ਦੇ ਉੱਤੇ ਧਰਨੇ ਜਿਹੜੇ ਅਸੀਂ ਲਾਵਾਂਗੇ ਇਹ ਸਿਰਫ ਇੱਕ ਪਹਿਲਾ ਸੁਨੇਹਾ ਸੀ ਅੱਗੇ ਅਸੀਂ ਇੱਕ ਬਹੁਤ ਵੱਡੇ ਪੱਧਰ ਦਾ ਧਰਨਾ ਬਟਾਲੇ ਦੇ ਵਿੱਚ ਛੇਤੀ ਲਾਵਾਂਗੇ ਜੇਕਰ ਪ੍ਰਸ਼ਾਸਨ ਔਰ ਸਰਕਾਰ ਨੇ ਇਹ ਇਹ ਜਿਹੜਾ ਇੱਥੇ ਇੱਕ ਕਾਲਾ ਸੰਕਟ ਜਿਹੜਾ ਸਾਡੇ ਸਿਰ ਤੇ ਮੰਡ ਰਾ ਰਿਹਾ ਹੈ ਉਹਨੂੰ ਰੋਕਣ ਉਹਨੂੰ ਨੱਥ ਪਾਉਣ ਉਹਨੂੰ ਨਕੇਲ ਪਾਉਣ ਦਾ ਕੰਮ ਨਾ ਕੀਤਾ ਤੇ ਜਲਦ ਅਸੀਂ ਵੱਡੇ ਪੱਦਰ ਦਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਕੱਠ ਕਰਕੇ ਇੱਥੇ ਧਰਨਾ ਲਾਉਣ ਅਸੀਂ ਜਾਵਾਂਗੇ ਤਖਨਿਆਂ ਦੇ ਵਿੱਚ ਰੋਜ਼ ਜਾਂਦੇ ਆਂ ਰੋਜ਼ ਕਿਸੇ ਨਾ ਕਿਸੇ ਦੀ ਤੁਸੀਂ ਖਬਰ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਵੇਖਦੇ ਆਂ ਕਿ ਰੋਜ਼ ਕਿਸੇ ਨਾ ਕਿਸੇ ਕਾਰਖਾਨੇ ਦੀ ਕਦੀ ਕੰਧ ਪਾੜ ਕੇ ਕਦੀ ਕੰਨਾ ਟੱਪ ਕੇ ਕੀਮਤੀ ਜਿਹੜਾ ਇੰਡਸਟਰੀ ਦਾ ਸਮਾਨ ਇੱਕ ਪੁਰਜਾ ਬਣ ਤੇ ਲੇਬਰ ਨੂੰ ਇੱਕ ਇੱਕ ਡੇਢ ਡੜ ਮਹੀਨਾ ਲੱਗ ਜਾਂਦਾ ਔਰ ਉਹ ਚੋਰ ਜਿਹੜੇ ਆ ਚੁੱਕ ਕੇ ਲੈ ਜਾਂਦੇ ਔਰ ਉਹਨੂੰ ਕੌਡੀਆਂ ਦੇ ਭਾਅ ਵੇਚ ਕੇ ਆਪਣੇ ਪਤਾ ਨਹੀਂ ਕਿਹੜੀ ਪੂਰਤੀ ਕਰਦੇ ਨਸ਼ੇ ਦੀ ਪੂਰਤੀ ਕਰਦੇ ਜਾਂ ਕੋਈ ਆਪਣੇ ਪਰਿਵਾਰਕ ਪੂਰਤੀ ਕਰਦੇ ਆ ਔਰ ਉਸ ਕਾਰਖਾਨੇਦਾਰ ਦਾ ਜਿਹੜਾ ਜਿਹੜੀ ਮਸ਼ੀਨ ਹੈ ਜਿਹੜੀ ਉਹਨਾਂ ਨੇ 6 ਮਹੀਨੇ ਤੋਂ ਤਿਆਰ ਕਰਨ ਦੇ ਵਿੱਚ ਲੱਗੇ ਹੁੰਦੇ ਉਸ ਪੁਰਜੇ ਦੇ ਕਾਰਨ ਉਹਨਾਂ ਦੀ ਜਿਹੜਾ ਕਾਰੋਬਾਰ ਉਹ ਫਿਰ 3-4 ਮਹੀਨੇ ਪਿੱਛੇ ਚਲਾ ਜਾਂਦਾ ਔਰ ਇਹੋ ਜੀ ਮਾਰ ਦੇ ਨਾਲ ਸਾਡੀ ਇੰਡਸਟਰੀ ਜੂਝ ਰਹੀ ਆ ਔਰ ਸਾਨੂੰ ਇੱਕ ਨਵੀਂ ਜਿਹੜੀ ਪਿਛਲੇ ਦਿਨੀ ਮੈਂ ਆਪਦੇ ਥਰੂ ਇਹ ਗੱਲ ਲੈ ਕੇ ਜਾਣਾ ਚਾਹਾਂਗਾ মিডিਆ ਦੇ ਰਾਈ ਕਿ ਸਾਨੂੰ ਪਿਛਲੇ ਦਿਨੀ ਸਾਨੂੰ ਕੋਈ ਟਰਾਂਸਪੋਰਟਰਾਂ ਨੇ ਕੁਝ ਇੰਡਸਟਰੀ ਦੇ ਲੋਕਾਂ ਨੇ ਮੈਨੂੰ ਪਰਸਨਲੀ ਤੌਰ ਤੇ ਬੁਲਾ ਕੇ ਇੱਕ ਗੱਲ ਜਿਹੜੀ ਉਹਨਾਂ ਨੇ ਕਰਨੀ ਚਾਹੀ ਕਿ ਸਾਡੇ ਇੱਥੇ ਇੱਕ ਨਵਾਂ ਜਿਹੜਾ ਕੰਮ ਹੁਣ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਾਡੀ ਕਾਂਗਰਸ ਦੀ ਗਵਰਨਮੈਂਟ ਨੇ ਸਾਰੇ ਪੰਜਾਬ ਦੇ ਵਿੱਚ ਟਰੱਕ ਯੂਨੀਅਨਾਂ ਜਿਹੜੀਆਂ ਭੰਗ ਕੀਤੀਆਂ ਹੋਈਆਂ ਨੇ ਔਰ ਉਸ ਤੋਂ ਬਾਅਦ ਸਾਰੇ ਸ਼ਾਂਤੀ ਦੇ ਨਾਲ ਜਿਹੜੇ ਛੋਟੇ ਟਰਾਂਸਪੋਰਟਰ ਆ ਵੱਡੇ ਟਰਾਂਸਪੋਰਟਰ ਆ ਆਪਣਾ ਵਪਾਰ ਦੇ ਤੌਰ ਤੇ ਆਪਣਾ ਕੰਮ ਕਰ ਰਹੇ ਆ ਪਰ ਹੁਣ ਪਿਛਲੇ ਦਿਨਾਂ ਤੋਂ ਮੈਨੂੰ ਇੱਕ ਜਿਹੜੀ ਵਾਈ ਮਿਲ ਰਹੀ ਆ ਕਿ ਇੱਥੇ ਫੇਰ ਦੁਬਾਰਾ ਟਰਾਂਸਪੋਰਟਰਾਂ ਦੇ ਵਿੱਚ ਲੜਾਈ ਸ਼ੁਰੂ ਕਰਾਈ ਜਾ ਰਹੀ ਆ ਪਤਾ ਨਹੀਂ ਨਿੱਜੀ ਮੁਫਾਦ ਕਰਕੇ ਕਰਾਈ ਜਾ ਰਹੀ ਆ ਜਾਂ ਇੱਥੇ ਯੂਨੀਅਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਇਹਦੇ ਨਾਲ ਸਾਡੀ ਇੰਡਸਟਰੀ ਨੂੰ ਹੀ ਆ ਜਾ ਕੇ ਜਿਹੜੀ ਜਿਹੜਾ ਇਹਨਾਂ ਨੇ ਬੋਝ ਟਰਾਂਸਪੋਰਟਰਾਂ ਦੇ ਪਾਉਣਾ ਜਾਂ ਟਰਾਂਸਪੋਰਟਰਾਂ ਨੂੰ ਕੋਈ ਪਰਚੀ ਇਹਨਾਂ ਲਗਾਉਣ ਦੀ ਕੋਸ਼ਿਸ਼ ਕਰਨੀ ਇਥੋਂ ਦੇ ਨੁਮਾਇੰਦਿਆਂ ਨੇ ਜਾਂ ਸਰਕਾਰ ਨੇ ਉਹਦਾ ਸਾਰਾ ਬੋਝ ਸਾਡੀ ਛੋਟੀ ਇੰਡਸਟਰੀ ਤੇ ਪੈਣਾ ਜਿੱਥੇ ਜਿੱਥੇ ਵੀ ਮਾਲ ਦੀ ਲੋਡਿੰਗ ਹੋਣੀ ਕਿਸ ਤਰ੍ਹਾਂ ਉਹ ਆਪਣੇ ਸਰਵਾਈਵ ਕਰ ਪਾਣਗੇ ਮੈਨੂੰ ਇਹ ਗੱਲ ਦੀ ਸਮਝ ਨਹੀਂ ਪਰ ਮੈਂ ਅੱਜ ਇਸ ਗੱਲ ਬਾਰੇ ਕੋਈ ਐਲਾਨ ਨਹੀਂ ਕਰਨਾ ਚਾਹੁੰਦਾ ਪਰ ਇੱਕ ਇੰਡਸਟਰੀਿਸਟ ਹੋਣ ਦੇ ਨਾਤੇ ਔਰ ਲੋਕਾਂ ਦੇ ਨਾਲ ਜੁੜੇ ਹੋਏ ਹੋਣ ਕਰਕੇ ਆਪਾਂ ਇਹ ਜਿਹੜੇ ਸਾਰੇ ਮੁੱਦੇ ਆ ਇਹ ਲੋਕਾਂ ਦੇ ਵਿੱਚ ਲੈ ਕੇ ਜਾਣਗੇ ਆਪਾਂ ਵਪਾਰੀਆਂ ਨਾਲ ਗੱਲ ਕਰ ਰਹੇ ਆਂ ਔਰ ਵਪਾਰੀਆਂ ਦੇ ਉੱਤੇ ਆਪਾਂ ਇਹ ਲੋਡ ਜਿਹੜਾ ਇਹ ਨਹੀਂ ਪੈਣ ਦੇਵਾਂਗੇ ਇਸ ਚੀਜ਼ ਦਾ ਵਿਰੋਧ ਕਰਾਂਗੇ ਜਿਸ ਤਰ੍ਹਾਂ ਵਿਰੋਧ ਕਰਨ ਦਾ ਸਾਡਾ ਤਰੀਕਾ ਉਸ ਦੇ ਰਾਂ ਹੀ